ਤੇ ਸਰਪ੍ਰਾਈਜ਼ ਤੁਹਾਨੂੰ ਦੇਣ ਲੱਗਿਆ 1 2 3 ਸਟੈਂਡ।
ਮੈਂ ਤੁਹਾਡਾ ਆਪਣਾ Harman Cheema, thank you, love you all, thank you.
Love you all. ਉਂਗਲੀ ਕਰਕੇ।
So Sunny ਭਾਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮੇਰਾ ਟ੍ਰੈਂਡ ਸੈੱਟ ਕੀਤਾ ਜੀ ਵਾਲਾਂ ਦਾ ਹੇਅਰ ਦਾ।
2 ਕੰਨ ਵਰਗੀ 3।
ਸੋ ਵਾਲਾਂ ਦਾ ਬਹੁਤ ਵਧੀਆ ਟ੍ਰੈਂਡ ਸੈੱਟ ਕੀਤਾ। ਤੇ ਇੱਕ ਜਸ ਭਾਜੀ,
ਹੁਣ 9 ਨੂੰ 9 ਨੂੰ ਫੁੱਟ ਪਾਈ ਜਾਊਗੀ ਐ
ਸਨੀ ਭਾਈ,
ਭਾਜੀ,
ਕਰਨਾ।
ਸਨੀ ਭਾਜੀ ਕਿੱਥੇ ਗਏ?
ਇੱਕ ਮਿੰਟ, ਆਪਾਂ ਸਾਰਾ ਦਿਖਾ ਦਈਏ।
ਸਨੀ ਭਾਜੀ ਵੀਡੀਓ ਬਣਾ ਰਹੇ ਨੇ। ਇਹਨਾਂ ਨੇ ਮੇਰੀ
ਜੱਸੀ ਭਾਜੀ।
ਜੱਸੀ ਭਾਜੀ।
ਜੱਸੀ ਭਾਜੀ ਨੇ ਮੇਰੀ ਬਿਊਟੀ ਸੈੱਟ ਕੀਤੀ ਆ। ਸੋ ਬਹੁਤ ਵਧੀਆ, thank you, thank you so much, thank you,
ਘਬਰਾਉਣਾ ਨਹੀਂ, ਘਬਰਾਉਣਾ ਨਹੀਂ।
ਨਹੀਂ ਨਹੀਂ,
ਅੱਛਾ, ਇਹਦਾ ਟੈਟੂ ਦਿਖਾਓ ਜੀ ਮਗਰੋਂ ਸਨੀ ਭਾਜੀ।
ਲਓ ਵੀ ਚੀਮੇ ਦਾ
ਵਾਹ ਜੀ ਵਾਹ।
ਵਾਹ ਜੀ ਵਾਹ, ਓ ਮਾਈ ਗॉड, ਗੋਰਜੀਅਸ।
Love you all.
ਇਹ ਨਵੇਂ ਗਾਣੇ ਦੇ Shoot ਲਈ ਇਹਦਾ।
love you, love you, thank you.
ਅੱਛਾ, ਹੁਣ ਦੱਸੋ ਆਪਣਾ ਗਾਣਾ।
ਇਹ ਗਾਣੇ ਦੇ ਸ਼ੂਟ ਲਈ ਹੈ ਜੀ।
ਹੁਣ ਇੰਦਰ ਭਾਜੀ ਇੰਟਰਵਿਊ ਆਇਆ, ਕਿਹੜਾ ਕਹਿੰਦਾ ਸੀ?
ਤੇ ਸਰਪ੍ਰਾਈਜ਼ ਤੁਹਾਨੂੰ ਦੇਣ ਲੱਗਿਆ 1 2 3 ਸਟੈਂਡ।
ਮੈਂ ਤੁਹਾਡਾ ਆਪਣਾ Harman Cheema, thank you, love you all, thank you.
Love you all. ਉਂਗਲੀ ਕਰਕੇ।
So Sunny ਭਾਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮੇਰਾ ਟ੍ਰੈਂਡ ਸੈੱਟ ਕੀਤਾ ਜੀ ਵਾਲਾਂ ਦਾ ਹੇਅਰ ਦਾ।
2 ਕੰਨ ਵਰਗੀ 3।
ਸੋ ਵਾਲਾਂ ਦਾ ਬਹੁਤ ਵਧੀਆ ਟ੍ਰੈਂਡ ਸੈੱਟ ਕੀਤਾ। ਤੇ ਇੱਕ ਜਸ ਭਾਜੀ,
ਹੁਣ 9 ਨੂੰ 9 ਨੂੰ ਫੁੱਟ ਪਾਈ ਜਾਊਗੀ ਐ ਕਰਨਾ।
ਸਨੀ ਭਾਈ,
ਭਾਜੀ, ਇੱਕ ਮਿੰਟ, ਆਪਾਂ ਸਾਰਾ ਦਿਖਾ ਦਈਏ।
ਸਨੀ ਭਾਜੀ ਕਿੱਥੇ ਗਏ? ਸਨੀ ਭਾਜੀ ਵੀਡੀਓ ਬਣਾ ਰਹੇ ਨੇ। ਇਹਨਾਂ ਨੇ ਮੇਰੀ
ਜੱਸੀ ਭਾਜੀ।
ਜੱਸੀ ਭਾਜੀ।
ਜੱਸੀ ਭਾਜੀ ਨੇ ਮੇਰੀ ਬਿਊਟੀ ਸੈੱਟ ਕੀਤੀ ਆ। ਸੋ ਬਹੁਤ ਵਧੀਆ, thank you, thank you so much, thank you,
ਘਬਰਾਉਣਾ ਨਹੀਂ, ਘਬਰਾਉਣਾ ਨਹੀਂ।
ਨਹੀਂ ਨਹੀਂ,
ਅੱਛਾ, ਇਹਦਾ ਟੈਟੂ ਦਿਖਾਓ ਜੀ ਮਗਰੋਂ ਸਨੀ ਭਾਜੀ।
ਲਓ ਵੀ ਚੀਮੇ ਦਾ
ਵਾਹ ਜੀ ਵਾਹ।
ਵਾਹ ਜੀ ਵਾਹ, ਓ ਮਾਈ ਗॉड, ਗੋਰਜੀਅਸ।
Love you all.
ਇਹ ਨਵੇਂ ਗਾਣੇ ਦੇ Shoot ਲਈ ਇਹਦਾ।
love you, love you, thank you.
ਅੱਛਾ, ਹੁਣ ਦੱਸੋ ਆਪਣਾ ਗਾਣਾ।
ਇਹ ਗਾਣੇ ਦੇ ਸ਼ੂਟ ਲਈ ਹੈ ਜੀ।
ਹੁਣ ਇੰਦਰ ਭਾਜੀ ਇੰਟਰਵਿਊ ਆਇਆ, ਕਿਹੜਾ ਕਹਿੰਦਾ ਸੀ?